ਅਹ ਉਗਰਾਹਾ ਸਾਹਿਬ, ਜਿਹੜੀ ਅੱਜ ਦੀ ਮਹਾਂ ਪੰਚਾਇਤ ਹੋਈ, ਇਹ ਪੰਚਾਇਤ ਕਰਕੇ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ ਕੀ ਦੱਸਣਾ ਚਾਹੁੰਦਾ ਹੁਣ?
ਦੇਖੋ, ਇਹ ਹੁਣ ਗੁਰਪ੍ਰੀਤ ਚੋਣਾਂ ਦਾ ਵਰ੍ਹਾ ਹੈ ਦੋ ਹਜ਼ਾਰ ਚੌਵੀ ਚ। ਸਾਨੂੰ ਜਿਹੜਾ ਦਿੱਲੀ ਵਾਲੀਆਂ ਮੰਗਾਂ ਰਹਿੰਦੀਆਂ ਮੰਗਾਂ ਤੇ ਸਾਨੂੰ ਦੋ ਸਾਲ ਹੋ ਗਏ ਅੰਦੋਲਨ ਕਰਦਿਆਂ ਨੂੰ। ਅਸੀਂ ਲਗਭਗ ਬਾਰਾਂ ਪ੍ਰੋਗਰਾਮ ਦੇ ਚੁੱਕੇ ਆਲ ਇੰਡੀਆ ਪੱਧਰ ਤੇ ਦੋ ਸਾਲਾਂ ਦੇ ਵਿੱਚ ਇਹਨਾਂ ਮੰਗਾਂ ਤੇ। ਹੁਣ ਯਾਨੀ ਚੋਣਾਂ ਦਾ ਵਰ੍ਹਾ ਹੈ, ਚੋਣਾਂ ਦੇ ਵਰ੍ਹੇ 'ਚ ਅਸੀਂ ਅੱਜ ਦੀ ਜਿਹੜੀ ਮਹਾਰੈਲੀ ਇਹਦੇ ਵਿੱਚ ਇਹ ਸੋਚ ਕੇ ਐਲਾਨ ਕੀਤਾ, ਇਕੱਠ ਕੀਤਾ ਵੀ ਹੁਣ ਅਸੀਂ ਲੋਕਾਂ ਨੂੰ ਕਹੀਏ ਵੀ ਬੀਜੇਪੀ ਨੇ ਹੁਣ ਤੁਹਾਡੇ ਦਰਾਂ ਤੇ ਆਉਣਾ, ਉਹ ਬੀਜੇਪੀ ਦੇ ਆਗੂਆਂ ਨੂੰ ਘੇਰ ਕੇ ਸਵਾਲ ਪੁੱਛੋ ਵੀ ਸਾਡੀਆਂ ਮੰਗਾਂ ਦਾ ਕੀ ਬਣਿਆ, ਤੁਸੀਂ ਹੁਣ ਕਿਹੜੇ ਮੂੰਹ ਨਾਲ ਆਏ ਹੋ, ਉਹਨਾਂ ਦੇ ਘਿਰਾਓ ਕਰੋ। ਜਿਹੜੇ ਇਹਨਾਂ ਦੇ ਵੱਡੇ ਲੀਡਰ ਹੈ, ਜਿਵੇਂ ਅਮਿਤ ਸ਼ਾਹ ਹੈ, ਮੋਦੀ ਸਾਹਿਬ ਹੈ, ਉਹ ਜਦੋਂ ਦੇ ਦੌਰੇ ਕਰਦੇ ਨੇ ਉਦੋਂ ਉਸ ਸਟੇਟ ਦੇ ਵਿੱਚ ਤੁਸੀਂ ਪ੍ਰਦਰਸ਼ਨ ਕਰੋ, ਮੁਜ਼ਾਹਰੇ ਕਰੋ, ਯਾਨੀ ਰੋਸ ਪ੍ਰਦਰਸ਼ਨ ਕਰਕੇ ਬੀਜੇਪੀ ਦੇ ਆਗੂਆਂ ਨੂੰ ਘੇਰੇ 'ਚ ਲਿਆਓ। ਇਹ ਵੱਡੀ ਪੱਧਰ ਤੇ ਅੱਜ ਦਾ ਐਲਾਨ ਵੀ ਹੋਇਆ ਸਟੇਜ ਤੋਂ। ਅਸੀਂ ਇਹ ਤੋਂ ਬਾਅਦ ਸਾਡੀ ਜਥੇਬੰਦੀ ਦਾ ਵੀ ਆਪਦਾ ਪ੍ਰੋਗਰਾਮ ਹੈਗਾ ਵਾ, ਇਹ ਸੰਯੁਕਤ ਮੋਰਚੇ ਨੇ ਵੀ ਇਹ ਕਾਲ ਦਿੱਤੀ ਹੈ ਵੀ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।
ਅਹ ਜੇਕਰ ਮੰਨ ਲਓ ਕੱਲ ਨੂੰ ਇੱਕ ਮਿੰਟ ਵਾਸਤੇ ਮੰਨ ਲੈਣਾ ਉਗਰਾਹਾ ਸਾਹਿਬ, ਬੀਜੇਪੀ ਹਾਰ ਜਾਂਦੀ ਹੈ, ਕੋਈ ਹੋਰ ਧਿਰ ਬਣ ਜੂਗੀ। ਵੈਸੇ ਆਪਣੀ ਜਥੇਬੰਦੀ ਵੀ ਕਹਿੰਦੀ ਹੈ ਵੀ ਇਹਨਾਂ ਚੀਜ਼ਾਂ ਤੋਂ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਵਿਰੋਧ ਨਾਲ ਕੀ ਹੱਲ ਹੋ ਜਾਊਗਾ? ਤਾਂ ਇੱਕ ਕੱਢ ਕੇ ਦੂਜਾ ਪਾਉਣ ਵਾਲਾ ਕੰਮ ਹੈ।
ਦੇਖੋ, ਇਹਦਾ ਕੋਈ ਤਰੀਕੇ, ਇਹਦਾ ਤਰੀਕਾ ਹੈ ਵਿਰੋਧ ਨਾਲ ਇਹ ਨਹੀਂ ਹੁੰਦਾ ਵੀ ਵਿਰੋਧ ਨਾਲ ਕੀ ਹੋ ਜਾਊਗਾ। ਵਿਰੋਧ ਕਰਨ ਵਾਲੇ ਲੋਕ ਅਸੀਂ ਕਿੰਨੇ ਪੈਦਾ ਕਰ ਲੈਂਦੇ ਹਾਂ, ਗੱਲ ਕਰਨ ਵਾਲੇ ਲੋਕ ਕਿੰਨੇ ਪੈਦਾ ਕਰਦੇ ਹਾਂ, ਹਾਕਮਾਂ ਦੇ ਮੂਹਰੇ ਬੋਲਣ ਵਾਲੇ, ਸਵਾਲ ਖੜੇ ਕਰਨ ਵਾਲੇ ਲੋਕ ਅਸੀਂ ਕਿੰਨੇ ਪੈਦਾ ਕਰਨੇ ਹਾਂ।
ਓਕੇ
ਜਿਨ੍ਹਾਂ ਲੋਕਾਂ ਨੇ ਹਾਕਮਾਂ ਨਾਲ ਸਵਾਲ ਕਰਨੇ ਨੇ ਉਹਨਾਂ ਨੂੰ ਸਮੱਸਿਆਵਾਂ ਬਾਰੇ ਕਿੰਨਾ ਪਤਾ ਲਾ ਦਿੰਦੇ ਹਾਂ ਅਸੀਂ, ਉਹਨਾਂ ਦੀ ਅਵੇਅਰਨੈਸ ਤੇ ਉਹਨਾਂ ਦੀ ਚੇਤਨਾ ਕਿੰਨੀ ਉੱਚੀ ਹੋ ਜਾਂਦੀ ਹੈ। ਉਹਨਾਂ ਨੂੰ ਇਸ ਵਾਸਤੇ ਤਿਆਰ ਕਰਨਾ ਵੀ ਤੁਹਾਨੂੰ ਕਿਹਨੇ ਮਾਰਤਾ, ਤੁਹਾਨੂੰ ਰੱਬ ਇਹ ਕਿਸਮਤ ਨੇ ਮਾਰਤਾ, ਤੁਹਾਡਾ ਹੱਲ ਬਾਬਿਆਂ ਕੋਲੇ ਹੈ ਜਾਂ ਤੁਹਾਡਾ ਹੱਲ ਇਹਨਾਂ ਕੋਲੇ ਜਿਹੜੇ ਤੁਸੀਂ ਚੁਣ ਕੇ ਬਣਾਉਂਦੇ ਹੋ। ਉਹਨਾਂ ਨੂੰ ਇਹ ਗੱਲ ਵਾਸਤੇ ਤਿਆਰ ਕਰਨਾ, ਇਹ ਇੱਕ ਮੂਵਮੈਂਟ ਹੁੰਦੀ ਹੈ। ਮੂਵਮੈਂਟ ਦੇ ਵਿੱਚ ਅਵੇਅਰਨੈਸ ਵੀ ਆਉਂਦੀ ਹੈ, ਲੜਾਈ ਲੜਨ ਦਾ ਤਰੀਕਾ ਵੀ ਹੁੰਦਾ ਹੈ, ਹਾਕਮਾਂ ਨੂੰ ਬੁੱਝਣਾ, ਕਟਹਿਰੇ 'ਚ ਖੜਾ ਕਰਨਾ। ਇਹ ਇਕੱਲੀ ਵੋਟ ਦੀ ਰਾਜਨੀਤੀ ਨਹੀਂ ਹੁੰਦੀ ਵੀ ਤੁਸੀਂ ਵੋਟਾਂ ਵਾਸਤੇ ਲੋਕ ਖੜੇ ਹੁੰਦੇ ਆ, ਇਹ ਨਾ ਹੀ ਵੋਟਾਂ ਵਾਸਤੇ ਇਕੱਠੇ ਹੁੰਦੇ, ਇਹ ਸੰਘਰਸ਼ ਕਰਦੇ ਆ। ਜਦੋਂ ਇਹ ਇਹ ਵੱਡੀ ਧਿਰ ਬਣਦੇ ਨੇ, ਹਾਕਮਾਂ ਦੇ ਅੱਗੇ ਤਾਕਤ ਬਣਦੇ ਨੇ। ਜਿਵੇਂ ਇਹ ਮੋਰਚੇ ਦੇ ਵਿੱਚ ਮਿਸਾਲ ਹੈ, ਤੁਸੀਂ ਹਿੰਦੁਸਤਾਨ ਦੇ ਵਿੱਚ ਕਹਿੰਦੇ ਸੀ ਮੋਦੀ ਦਾ ਨਹੀਂ ਕੋਈ ਸਾਨੀ, ਇਹ ਕਹਿੰਦੇ ਸੀ ਨਾ ਮੋਦੀ ਦਾ ਸਾਨੀ, ਤੇ ਮੋਦੀ ਦਾ ਸਾਨੀ ਜਦੋਂ ਹੋਣ ਵਾਸਤੇ ਲੋਕ ਤਿਆਰ ਹੋਏ ਤਾਂ ਉਹਨਾਂ ਨੇ ਇਹ ਪ੍ਰਿੰਸੀਪਲ ਬਣਾਇਆ ਵੀ ਇੱਥੇ ਗੈਰ ਰਾਜਨੀਤਿਕ ਬੰਦਾ ਕੋਈ ਨਹੀਂ ਆਪਣੀ ਸਟੇਜ ਤੇ ਚੜੂਗਾ, ਜਿਹੜਾ ਰਾਜਨੀਤੀ ਕਰਦਾ, ਜਿਹੜਾ ਵੋਟਾਂ 'ਚ ਖੜਾ ਹੋਣ ਵਾਲਾ ਉਹਨੂੰ ਅਸੀਂ ਨਹੀਂ ਬੋਲਣ ਦਿੰਦੇ।
ਜੀ। ਜੀ ਜੀ।
ਇਹ ਕਿਹਾ ਜਾ ਥੜਾ ਜਿਹੜਾ ਬਿਨਾਂ ਬਿਨਾਂ ਧਰਮ ਤੋਂ, ਜਾਤਾਂ ਤੋਂ, ਹੁੱਲੜਬਾਜ਼ਾਂ ਤੋਂ ਪਾਸੇ ਰੱਖ ਕੇ ਇੱਕ ਥੜਾ ਕਾਇਮ ਕਰਕੇ ਅੰਦੋਲਨ ਕਿਸਾਨੀ ਦਾ ਮਿਨੀਮਮ ਮੰਗਾਂ ਤੇ ਇਕੱਠਾ ਥੜਾ ਕੀਤਾ, ਉਹਨੇ ਮੋਦੀ ਨੂੰ ਹਰਾਤਾ।
ਆ ਇੱਕ ਗੱਲ ਸੀ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ ਦੋ ਹਿੱਸਿਆਂ 'ਚ ਵੰਡਿਆ ਗਿਆ। ਦੂਸਰਾ ਸੀਗਾ, ਜੇ ਅੱਜ ਦੇਖਿਆ ਜਾਏ ਪਹਿਲੀ ਵਾਰ ਮੈਨੂੰ ਲੱਗਦਾ ਕਾਫੀ ਟਾਈਮ ਤੋਂ ਬਾਅਦ ਰਾਜੇਵਾਲ ਸਾਹਿਬ ਜਿਹੜੇ ਸਟੇਜ ਤੁਹਾਡੇ ਨਾਲ ਸਾਂਝੀ ਕਰਦੇ ਨਜ਼ਰ ਆਏ, ਇਹਨੂੰ ਕਿਵੇਂ ਦੇਖਦੇ ਹੋ ਦੋਨੇ ਚੀਜ਼ਾਂ ਨੂੰ?
ਤੇ ਰਾਜੇਵਾਲ ਸਾਹਿਬ ਨੇ ਇਲੈਕਸ਼ਨ ਲੜੀ ਸੀ, ਸਾਨੂੰ ਤਾਂ ਉਦੋਂ ਲੜਨ ਵੇਲੇ ਵੀ ਨਹੀਂ ਸੀ ਲੱਗਦਾ ਵੀ ਤੁਸੀਂ ਤੁਹਾਡਾ ਕੱਦ ਬਿਨਾਂ ਰਾਜਨੀਤੀ ਤੋਂ ਇਹ ਦੇ ਵਿੱਚ ਆਉਣ ਤੋਂ ਬਿਨਾਂ ਜਿਹੜਾ ਉੱਚਾ ਹੋ ਗਿਆ ਉਹ ਬਹੁਤ ਹੈ। ਵੀ ਦੇਖੋ ਉਹਨਾਂ ਨੂੰ ਕਿਵੇਂ ਠੀਕ ਲੱਗੀ ਗੱਲ, ਉਹਨਾਂ ਨੇ ਉਸ ਗੱਲ ਦਾ ਅਹਿਸਾਸ ਕੀਤਾ ਵੀ ਹਾਂ ਉਹ ਤਾਂ ਫਰਕ ਸੀ। ਉਹ ਫਰਕ ਉਹੀ ਸੀ, ਜਦੋਂ ਕਿਸੇ ਕੋਈ ਫਰਕ ਮਹਿਸੂਸ ਕਰ ਲੈਂਦਾ ਫਿਰ ਉਹ ਉਹ ਜੇ ਵਾਪਸ ਆਉਂਦੇ ਨੇ ਤਾਂ ਉਹਨਾਂ ਨੂੰ ਥਾਂ ਥਾਂ ਦੇਣਾ ਚਾਹੀਦਾ। ਤੇ ਸੰਯੁਕਤ ਮੋਰਚੇ ਵਿੱਚ ਮਾਨ ਸਨਮਾਨ ਉਹਨਾਂ ਦਾ ਉੱਡੇ ਹੀ ਆ।
ਤੇ ਜਿਹੜਾ ਆਪਾਂ ਕਿ ਦੋ ਫਾੜ ਹੋਇਆ ਵਾ ਸੰਯੁਕਤ ਕਿਸਾਨ ਮੋਰਚਾ, ਤੁਸੀਂ ਵੀ ਇਹਦੇ ਬਾਰੇ ਉੱਥੇ ਗੱਲਾਂ ਕੀਤੀਆਂ ਨੇ ਅੱਜ ਆਪਦੀ ਤਕਰੀਰ ਦੇ ਵਿੱਚ, ਇਹਨੂੰ ਕੀ ਦੇਖਦੇ ਹੋ ਵੀ ਇਹ ਸਰਕਾਰ ਵੱਲੋਂ ਕੀਤਾ ਗਿਆ ਜਾਣਬੁੱਝ ਕੇ ਜਾਂ ਵੈਸੇ ਆਪਾਂ ਕਹੀਏ ਵੀ ਆ ਜਿਹੜਾ ਹੈਗਾ ਖੁਦ ਫੈਸਲੇ ਗਲਤ ਹੋ ਗਏ ਲੋਕਾਂ
ਦੇਖੋ, ਜਦੋਂ ਮੋਦੀ ਦੀ ਮੋਦੀ ਇਹ ਕਾਨੂੰਨ ਹਾਰ ਗਿਆ ਨਾ, ਉਹਦੀ ਇੱਕ ਲੋੜ ਬਣ ਗਈ ਮੋਰਚੇ ਨੂੰ ਤੋੜਨਾ।
ਜੀ?
ਉਹਦੇ ਵਿੱਚ ਲੋਕਾਂ ਦੇ ਵਿੱਚ ਇਹ ਵਹਿਮ ਭੁਲੇਖਾ ਪਾਇਆ ਗਿਆ ਵੀ ਪੰਦਰ ਜੇ ਪੰਦਰਾਂ ਕੁ ਦਿਨ ਹੋਰ, ਹਫ਼ਤਾ ਕੁ ਹੋਰ ਠਹਿਰ ਜਾਂਦੇ ਐਮਐਸਪੀ ਦਾ ਕਾਨੂੰਨ ਬਣ ਜਾਂਦਾ, ਜਿਵੇਂ ਜਿਵੇਂ ਗੁੱਡੀਆਂ ਦੀ ਖੇਡ ਹੈ। ਇਸ ਤਰ੍ਹਾਂ ਦੀ ਗੱਲ ਹੈ ਨਹੀਂ। ਐਮਐਸਪੀ ਕਾਨੂੰਨ ਥੋੜੇ ਉੱਥੇ ਇੱਕ ਚੱਲਦਾ ਮੋਰਚਾ ਤਿੰਨ ਕਾਨੂੰਨਾਂ ਦੀ ਵਾਪਸੀ ਵਾਸਤੇ ਪੰਜਾਬ ਚੋਂ ਆਇਆ, ਉਹ ਵਾਪਸ ਹੋ ਗਏ। ਲੋਕ ਢੋਲ ਵਜਾਈ ਜਾਂਦੇ ਨੇ, ਲੱਡੂ ਵੰਡੀ ਜਾਂਦੇ ਨੇ। ਅਸੀਂ ਕਹਿੰਦੇ ਕੋਈ ਜਿੱਤ ਜਿੱਤੀ ਨਹੀਂ ਹੋਈ ਤੇ ਐਮਐਸਪੀ ਇੱਕ ਹਫ਼ਤਾ ਹੋਰ ਬਹਿ ਜਾਂਦੇ, ਐਮਐਸਪੀ ਦੀ ਗਾਰੰਟੀ ਇੱਕ ਹਫ਼ਤੇ ਦੇ ਵਿੱਚ ਗਾਰੰਟੀ ਕਾਨੂੰਨ ਬਣ ਜਾਊਗਾ, ਐਡਾ ਵੱਡਾ ਕੰਮ ਹੋ ਜਾਊਗਾ, ਇਸ ਗੱਲ ਦਾ ਕਿਆਸ ਹੀ ਨਹੀਂ ਕੀਤਾ ਗਿਆ। ਯਾਨੀ ਮੌਜ ਨਾਲ ਹੀ ਕਿਸੇ ਦੂਜਿਆਂ ਨੂੰ ਡਿਪੈਂਡ ਕਰਕੇ ਆਪਦੇ ਆਪ ਨੂੰ ਉੱਚਾ ਕਰਨਾ ਵੀ ਅਸੀਂ ਤਾਂ ਜੀ ਬੈਠਣ ਨੂੰ ਤਿਆਰ ਸੀ, ਇਹ ਨਹੀਂ ਬੈਠੇ। ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਹੈ ਉਹ ਉਹ ਖਤਰਨਾਕ ਹੁੰਦੀ ਹੈ ਘੋਲਾਂ ਵਾਸਤੇ, ਅੰਦੋਲਨ ਵਾਸਤੇ। ਜੇ ਕਿਸੇ ਬਹੁਤ ਵੱਡੇ ਇਸ਼ੂ ਨੂੰ ਐ ਛੋਟਾ ਦੇਖੋਗੇ ਤੁਸੀਂ, ਉਹ ਵੀ ਬਹੁਤ ਖਤਰਨਾਕ ਹੁੰਦਾ।
ਤੇ ਜਿਸ ਤਰ੍ਹਾਂ ਆਪਾਂ ਕਹੀਏ ਹਰਿਆਣੇ ਦੇ ਵਿੱਚ ਬੀਜੇਪੀ ਨੇ ਆਪਦੇ ਜਿਹੜਾ ਸਾਰੀ ਕੈਬਨਿਟ ਨੇ ਮੁੱਖ ਮੰਤਰੀ ਬਦਲਤੀ, ਕੀ ਇਹਨੂੰ ਦੇਖਦੇ ਹੋ ਵੀ ਸ਼ੁਭਕਰਨ ਦਾ ਗੋਲੀकांਡ ਸੀ ਜਾਂ ਉਹਨਾਂ ਦਾ ਕੋਈ ਹੋਰ ਨਿੱਜੀ ਸਵਾਰਥ ਹੈ?
ਉਹ ਇਹ ਚੋਣ ਸਟੰਟ ਹੈ, ਆ ਸਾਰਾ ਕੁਝ ਵੀ ਉਹਨਾਂ ਨੇ ਕਰਾਇਆ, ਨਾਕੇ ਵੀ ਗੋਲੀ ਵੀ ਚਲਵਾਤੀ, ਬੰਦੇ ਵੀ ਫੱਟੜ ਕਰਤੇ, ਬੰਦਾ ਵੀ ਸ਼ਹੀਦ ਕਰਤਾ ਤੇ ਉਹਨਾਂ ਨੂੰ ਨੱਕ ਉੱਥੇ ਹੱਥ ਵੀ ਰੋਕ ਲਿਆ। ਉਦੋਂ ਪਿੱਛੋਂ ਹੁਣ ਬੜੀ ਚੋਣ ਸਟੰਟ ਹੈ। ਚੋਣ ਸਟੰਟ ਤੇ ਸਾਰਾ ਉਹਨਾਂ ਦੇ ਖਾਤੇ ਪਾ ਦੇਣਾ ਖੱਟਰ ਦੇ ਵੀ ਖੱਟਰ ਤਾਂ ਬੰਦੇ ਨੂੰ ਸੀ ਜੀ, ਉਹ ਤਾਂ ਅਸੀਂ ਬਦਲਤਾ, ਉਹ ਤਾਂ ਜੀ ਐਂ ਕਰਤਾ, ਉਹ ਤਾਂ ਐਂ ਕਰਤਾ। ਹੁਣ ਜਿਹੜਾ ਹੁਣ ਜਾਣੀ ਦੁੱਧ ਧੋਤਾ ਲਿਆਂਦਾ, ਜਿਹੜਾ ਮੂਹਰੇ ਲਿਆਂਦਾ। ਇਸ ਤਰ੍ਹਾਂ ਇਹ ਪੱਤੇ ਐ ਨਹੀਂ ਵੀ ਇਹ ਚਲਾਉਂਦੇ ਆ, ਕਾਂਗਰਸ ਵਾਲੇ ਵੀ ਚਲਾਉਂਦੇ ਆ। ਕਾਂਗਰਸ ਨੇ ਚੰਨੀ ਨਹੀਂ ਬਦਲਿਆ ਸੀ, ਅਮਰਿੰਦਰ ਤੋਂ ਅਸਤੀਫਾ ਲੈ ਲਿਆ ਸੀ।
ਜੀ।
ਇਸ ਤਰ੍ਹਾਂ ਦੀ ਇਹਨਾਂ ਦੀ ਖੇਡ ਹੈ, ਇਹ ਪੋਲੀਟੀਕਲ ਖੇਡ ਹੈ। ਜਦੋਂ ਮਤਲਬ ਇੱਕ ਬੰਦਾ ਜ਼ਿਆਦਾ ਬਦਨਾਮ ਹੋ ਜਾਂਦਾ, ਫਿਰ ਉਹ ਬਦਨਾਮ ਬੰਦੇ ਨੂੰ ਐਨ ਚੋਣਾਂ ਦੇ ਮੌਕੇ ਇਹਨਾਂ ਨੇ ਇਹ ਪੱਤਾ ਬੀਜੇਪੀ ਇੱਥੇ ਯੂਪੀ 'ਚ ਵੀ ਚਲਾਉਣ ਦੀ ਗੱਲ ਕੀਤੀ ਸੀ, ਇਹ ਜੋਗੀ ਨਹੀਂ ਮੰਨਿਆ, ਉਹ ਤਾਂ ਜੋਗੀ ਨੂੰ ਬਦਲਦੇ ਸੀ।
ਹੂੰ
ਯਾਨੀ ਇਸ ਕਿਸਮ ਦੀਆਂ ਚਰਚਾਵਾਂ ਚੱਲੀਆਂ ਨੇ ਪਹਿਲਾਂ ਬਹੁਤ।
ਜੇ ਐਡਾ ਸਰਕਾਰ ਕੋਲੇ ਕਿਵੇਂ ਦਿਲ ਆ ਗਿਆ? ਜੇ ਦੇਖਿਆ ਜਾਵੇ ਪਿਛਲਾ ਦੋ ਹਜ਼ਾਰ ਇੱਕੀ ਦਾ ਜਿਹੜਾ ਕਿਸਾਨ ਅੰਦੋਲਨ ਸੀਗਾ, ਉਹਦੇ ਚ ਇੱਕ ਕਿਸਾਨ ਜਿਹੜਾ ਸ਼ਹੀਦ ਹੋਇਆ ਸੀਗਾ, ਸ਼ਹੀਦ ਨਵਰੀਤ ਸਿੰਘ ਡਿਬਡਿਬਾ। ਐਤਕੀ ਜਦੋਂ ਪਹਿਲਾਂ ਹੀ ਚੱਲੇ ਆ, ਪਹਿਲਾਂ ਹੀ ਜਾਣਸਾਰ ਗੋਲੀਆਂ ਚੱਲੀ ਗਈਆਂ, ਇਦਾਂ ਲੱਗਿਆ ਵੀ ਜਿਵੇਂ ਸਿਵਲ ਵਾਰ ਹੋਣੀ ਹੋਣਗੇ। ਸਰਕਾਰ ਇਹਨੂੰ ਕਿਵੇਂ ਦੇਖਦੇ ਹੋ ਸਾਰਾ ਕੁਝ ਜੋ ਕਿਸਾਨਾਂ ਤੇ ਹੋਇਆ?
ਦੇਖੋ, ਸਰਕਾਰ ਨੇ ਜਿਹੜਾ ਜਿਹੜੀ ਬੀਜੇਪੀ ਸਰਕਾਰ ਦੀ ਹਾਲਤ ਆਪਾਂ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਨੇ ਕੀਤੀ ਆ, ਸਰਕਾਰ ਉਹਦਾ ਉਹਦਾ ਸੁਪਨਾ ਲੈ ਕੇ ਵੀ ਡਰਦੀ ਆ।
ਜੀ।
ਜੇ ਉਸ ਤਰ੍ਹਾਂ ਦਾ ਅੰਦੋਲਨ ਦੁਬਾਰੇ ਲੱਗ ਜਾਂਦਾ ਤਾਂ ਬੀਜੇਪੀ ਦੀ ਹੋਂਦ ਖਤਮ ਸੀ ਭਾਰਤ ਦੇ ਵਿੱਚੋਂ ਸਾਫ਼।
ਹੂੰ।
ਜੇ ਉਸ ਤਰ੍ਹਾਂ ਦਾ ਅੰਦੋਲਨ ਲੱਗ ਜਾਂਦਾ, ਜੇ ਉਸ ਤਰ੍ਹਾਂ ਦਾ ਅੰਦੋਲਨ ਮੁੜ ਕੇ ਨਾ ਲੱਗੇ, ਉਹਦੀ ਖਾਤਰ ਬੀਜੇਪੀ ਨੂੰ ਜੋ ਮਰਜ਼ੀ ਕਰਨਾ ਪੈ ਜੇ ਨਹੀਂ ਤਿਆਰ ਹੈ। ਇਹਦੀ ਖਾਤਰ ਜਦੋਂ ਆਏ ਆ ਵੀ ਉਹ ਸਰਕਾਰ ਜਿਹੜੀ ਮੂਹਰੋਂ ਐਸ ਲੋਟ ਤਿਆਰ ਹੈ, ਤਾਂ ਉਦੋਂ ਜਿਹੜੀ ਥੋੜੀ ਸ਼ਕਤੀ ਲੈ ਕੇ ਉਹਨਾਂ ਉਧਰ ਨੂੰ।